ਬਾਈ ਨੇ ਮੈਰਿਜ ਬਿਉਰੋ ਦਗੜੂ ਘੁਚੜੂ ਦਾ ਗੇਟ ਖੜਕਾਇਆਗਾ।
ਲੈ ਮਿੱਤਰਾ, ਐਤਕੀ ਫਿਰ ਡੁੰਮ ਦੀਂ ਹੈ।
ਡੁੰਮ ਦਾਂਗੇ ਤੈਨੂੰ, ਪਾਇਆ ਕਹਿਣਾ ਮੈਂ ਊਈਂ ਤੂੰਬੇ ਵਾਂਗੂ ਮੜ੍ਹ ਦਾਂਗੇ। ਤੇ ਇਹ ਤਾਂ ਗੱਲ ਕਰ, ਆਈਲੈਟਸ ਦੇ ਚੱਕਰ ਜੇ ਕਰਕੇ ਤੇਰਾ ਗੇਅਰ ਅੜਿਆ ਪਿਆਗਾ, ਤੇ ਤੂੰ ਦੇਖੀਂ ਸਹੀ, ਤੇਰਾ ਗੇਅਰ ਕੱਢ ਕੇ ਤੋਰਾਂਗੇ। ਤੇ ਬਾਈ ਗੱਲ ਕੀ ਹੈਗੀ, ਇਹਨਾਂ ਵੱਲੋਂ ਕੁੜੀ ਵਾਲਿਆਂ ਨੂੰ ਲੀੜਾ ਕੱਪੜਾ ਤੇ ਫਰਿੱਜ, ਕੂਲਰ।
ਇੰਨਾ ਕੁ ਤਾਂ ਆਪਾਂ ਵੀ ਚੱਕ ਦਾਂਗੇ।
ਹਜੇ ਪੰਜ ਚਾਰ ਆਈਟਮਾਂ ਹੋਰ ਨੇ, ਖੜ ਜਾ। ਤੇ ਫਰਿੱਜ, ਕੂਲਰ, ਟੀਵੀ ਹੈ ਬਾਈ। ਤੇ ਬੇਸ਼ੱਕ ਇਹਦੀ ਬੇਬੇ ਨੇ ਅੱਜ ਤੱਕ ਥਾਪੀ ਨਾਲ ਕੱਪੜੇ ਕੁੱਟੇ ਨੇਗੇ, ਪਰ ਇਹ ਵਾਸ਼ਿੰਗ ਮਸ਼ੀਨ ਵੀ ਦੇਣਗੇ ਬਾਈ। ਤੇ ਬਾਕੀ ਬਾਈ ਨੰਦਾਂ ਤੋਂ ਪਹਿਲਾਂ 8 ਲੱਖ ਰੁਪਈਆ।
ਇੰਨਾ ਉਨਾ ਨਹੀਂ ਮੈਂ ਦਿੰਦਾ ਹੈਗਾ।
ਖੜ ਜਾ ਭੈਣਾ, ਤੈਨੂੰ ਖੜਿਆਉਣਿਆ ਸਟੀਆਂ। ਭੱਜ ਇੱਥੋਂ। ਜੈ ਬਾਬਾ ਸੀਂਡਲ ਹੋਰਾਂ ਦੀ ਜੈ। ਜੈ ਬਾਬਾ, ਜੈ ਬਾਬਾ ਸੀਂਡਲ ਹੋਰਾਂ ਦੀ ਜੈ, ਬਾਬਾ ਸੀਂਡਲ ਹੋਰਾਂ ਦੀ ਜੈ। ਉਹ ਮੇਰੇ ਉੱਤੇ ਨਾ ਲੇਬਾ ਸਿੱਟ ਦੀਂ ਬਾਬਾ।
ਹਾਂ ਬਾਬਾ, ਕੀ ਆ?
3 ਕਿਲੋ ਮੱਕੀ ਦਾ ਆਟਾ ਲਿਆ ਦੇ, ਕਿਉਂਕਿ ਸਾਡਾ ਚੇਲਾ ਟਿੱਲੇ ਤੇ ਮੱਕੀ ਦੇ ਸਾਗ ਨੂੰ ਘੋਟਾ ਲਾਈ ਜਾਂਦਾ ਹੈ। ਤੂੰ ਤਾਂ ਟਿਕ ਕੇ ਖੜ ਜਾਇਆ ਕਰ ਬਾਬਾ, ਚਲੂਣੇ ਲੜਦੇ ਨੇ ਤੇਰੇ ਯਾਰ।
ਖੜ ਜਾ, ਸਾਗ ਚ ਆਲਣ ਪਾਉਣ ਨੂੰ ਵੀ ਦਿੰਨੀ ਆ।
ਕਿਉਂ ਬਾਬਾ ਸੀਂਡਲ ਜੀ, ਮੰਨਦੇ ਹੋ ਚੇਲੇ ਨੂੰ? ਅਗਲੀ ਆਲਣ ਪਾਉਣ ਨੂੰ ਵੀ ਦੇਊ।
ਮਾਰ ਕੇ ਘੋਟਣਾ ਵਿੱਚ ਮੂਤ ਕੱਢ ਦੂੰ, ਵਿਹਲੇ ਟੱਟੇ ਕਿਸੇ ਥਾਂ ਦੇ।
ਵਧੀਆ ਵਧੀਆ ਬਾਈ।
ਕਿੱਥੇ ਐ?
ਮੈਂ ਤਾਂ ਯਾਰ ਹੁਣ ਗਿਆ ਹਾਂ ਬਾਈ ਬਹੁਤ ਦੂਰ, ਨੈਣਾ ਦੇਵੀ ਗਿਆ ਹਾਂ ਯਾਰ, ਤੈਨੂੰ ਸਿੱਧੀ ਗੱਲ ਦੱਸ ਦਿੰਦਾ ਬਾਈ।
ਉਹ ਯਾਰ ਤੂੰ ਦੇ ਦੇ ਯਾਰ ਪੈਸੇ ਯਾਰ ਤੂੰ।
ਉਹ ਪੈਸੇ ਦੇ ਦਾਂਗੇ ਯਾਰ, 20-25 ਹਜ਼ਾਰ ਰੁਪਈਆ ਯਾਰ, ਕਿਉਂ ਵੱਢ ਕੇ ਖਾਣ ਵਾਲਾ ਕਰ ਦਿੰਦੇ ਹੁੰਦੇ ਹੋਗੇ?
ਵੱਢ ਕੇ ਖਾਣ ਵਾਲੀ ਗੱਲ ਨਹੀਂ ਹੈਗੀ ਯਾਰ, ਕਿਤੇ ਕਹਿ ਦੇਣਾ ਐਮਪੀ ਗਿਆ ਹੋਇਆ, ਕਿਤੇ ਕਿਤੇ ਕਹਿ ਦੇਣਾ, ਕਿਤੇ ਕਿਤੇ ਕਹਿ ਦੇਣਾ ਯਾਰ।
ਉਹ ਗੱਲ ਸੁਣ ਲੈ, ਮੈਂ ਹੁਣ ਪਹਾੜਾਂ ਤੇ ਚੜ੍ਹੀ ਜਾਨਾ ਗਾ, ਐਵੇਂ ਤੂੰ ਮੈਨੂੰ ਯਾਰ ਮਗਰ ਫੋਨ ਕਰ ਕਰਕੇ ਮੈਨੂੰ ਡਿਗਾ ਨਾ ਦੇਈਂ ਬਈ, ਪੱਕੇ ਪਹਾੜ ਨੇ ਯਾਰ ਇੱਧਰ।
ਅੱਛਾ, ਹੁਣ ਵੀ ਤੂੰ ਪਹਾੜ ਚੜ੍ਹਦਾ ਹੈ?
ਪਹਾੜ ਚੜ੍ਹੀ ਜਾਨਾ ਮੈਂ, ਪੱਕੇ ਪਹਾੜ ਨੇ ਯਾਰ, ਐਵੇਂ ਤੂੰ ਮੈਨੂੰ ਫੋਨ ਜੇ ਨਾ ਕਰ ਇੱਥੇ ਐਵੇਂ।
ਐਂ ਕਰ ਫਿਰ, ਜਿਹੜੀ ਤੇਰੇ ਮਗਰ ਕੱਚੀ ਪਹਾੜੀ ਆ, ਉਹਦੇ ਕੰਨੀ ਦੇਖ ਮਾੜਾ ਜਿਹਾ।
ਕਿੱਧਰ? ਕਿੱਧਰ?
ਮਗਰ ਤਾਂ ਝਾਕ ਉੱਪਰ ਪਹਾੜ ਕੰਨੀ।
ਹੌਲੀ ਹੌਲੀ ਭਾਈ ਰੋਕਦੇ ਆ, 1 ਮਿੰਟ ਖੜ ਜਾ, ਲੱਤ ਬਾਂਹ ਨਾ ਤੁੜਾ ਲਿਓ। ਖਨੌਰੀ ਪਾਤੜਾਂ ਸੁਨਾਮ, ਖਨੌਰੀ ਪਾਤੜਾਂ ਸੁਨਾਮ, ਟਣਾ। ਬੇਬੇ ਜਾਊਗੀ, ਬੇਬੇ ਜਾਊਗੀ, ਸੁਨਾਮ ਜਾਊ। ਬੇਬੇ ਇੱਧਰ ਦੀ ਤੈਨੂੰ ਕਿਹਨੇ ਕਹਿਤਾ? ਉਹ ਉੱਧਰ ਦੀ ਆ ਜਾ, ਇੱਧਰ ਕੀ ਮਗਰ ਫੇਟ ਮਾਰ। ਬੇਬੇ ਕਿਸੇ ਹੋਰ ਤੇ ਚੜ੍ਹ ਜਾ, ਸਾਡਾ ਤਾਂ ਕੰਮ ਹੋ ਗਿਆ। ਟਾਣਾ ੜਾ ੜਾ, ਟਾਣਾ ੜਾ ੜਾ। ਉਹ ਯਾਰ ਐਂ ਥੋੜੂ ਹੁੰਦੀ ਆ ਲੱਖਿਆ ਯਾਰ, ਇਹ ਤੂੰ ਤਾਂ ਊਂ ਹੀ ਕਹਿ ਦਿੰਦਾ ਯਾਰ, ਮਾੜੇ ਜਿਹੇ ਅੱਡਿਆਂ ਤੇ ਰੋਕ ਲੈ, ਐਂ ਕਿਵੇਂ ਰੋਕ ਲੈ ਯਾਰ? ਉਹ ਪੱਪੂ ਲੜੂ ਯਾਰ 3:31 ਤੇ ਮੇਰੇ ਨਾਲ ਯਾਰ, ਬੱਸ ਸਟੈਂਡ 'ਚ ਵਾੜਨੀ ਆ ਮੈਂ। ਲੱਖਿਆ ਵੜ ਗਈ, ਤਾਰ ਦੇ ਓਏ।
ਟਾਣਾ ਟਾਣਾ। ਕਿਵੇਂ? ਉਹ ਖੜ ਜਾ, ਪੀਨਿਆ, ਖੜ ਜਾ, ਫੇਰ ਪੀਨਿਆ ਯਾਰ ਚਾਹ। ਖੜ ਜਾ, ਖੜ ਜਾ, ਇੱਕ ਮਿੰਟ, ਕ੍ਰਾਸ ਕਰਦੇ ਹਿੰਦ ਵਾਲੇ ਤੇ ਪੀਆਰਟੀਸੀ ਚੜੀਆਂ ਹੁੰਦੀਆਂ ਨੇ ਉੱਤੇ। ਖੜ ਜਾ, ਖੜ ਜਾ ਇੱਕ ਮਿੰਟ। ਲੈ ਫੜਾ ਹੁਣ ਪਾਣੀ ਫੜਾ, ਪਹਿਲਾਂ ਪਾਣੀ ਫੜਾ ਦੇ।
ਆ ਫੜੋ ਪਾਣੀ।
ਇਹ ਮੇਰੇ ਰਾਤ ਨੂੰ ਠਾ ਬੋਕ ਖਾਦਾ ਮੈਂ। ਐਂ ਕਰੋ ਜਵਾਨੋ, 15 ਜਣਿਆਂ ਦਾ ਬੈਚ ਕਰ ਲਓ ਪਟਿਆਲੇ ਦਾ, 15 ਦਾ ਕਰ ਲਓ ਭਵਾਨੀਗੜ੍ਹ ਦਾ, ਸੰਗਰੂਰ ਦਾ ਕਰ ਲਓ 18 ਦਾ, ਬਰਨਾਲੇ ਦਾ 35 ਦਾ, ਮੋਗੇ ਦਾ 35। ਠੀਕ ਹੈ? ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਾਂ, 150-150 ਫੁੱਟ ਦੇ ਫਾਸਲੇ ਤੇ ਖੜਨਾ ਕਿਸੇ ਨੇ, ਸਾਰਿਆਂ ਨੇ ਆਪਾਂ ਨੇ। ਇਹ ਨਾ ਹੋਵੇ ਵੀ ਆਪਾਂ ਪਿਸ਼ਾਬ ਕਰਨ ਇਕੱਠੇ ਖੜ ਗਏ। ਇੱਕ ਗੱਲ ਹੋਰ ਦੱਸਾਂ, ਤਾਹਾਂ ਦੀ ਆਪਣੇ ਜਾਣਾ ਜਹਾਜ਼। ਤੁਸੀਂ ਇਹ ਨਹੀਂ ਹੈਗਾ ਵੀ ਤਾਹਾਂ ਉਹਦੇ ਐਂ ਝਾਕੀ ਜਾਵੋ, ਤਾਹਾਂ ਨੂੰ ਬਿਲਕੁਲ ਨਹੀਂ ਝਾਕਣਾ ਹੈਗਾ, ਕਿਉਂਕਿ ਆਪਾਂ ਥੱਲੋਂ ਕੁਝ ਨਹੀਂ ਦੇਖ ਸਕਦੇ, ਉਹ ਆਪਾਂ ਨੂੰ ਆਪਣੀ ਕੱਲੀ ਕੱਲੀ ਗੱਲ ਨੋਟ ਕਰਨਗੇ। ਠੀਕ ਹੈ? ਕਿਉਂਕਿ ਸਖਤ ਡਿਊਟੀ ਹੈ, ਚੀਖਾਂ ਬੰਦ ਨੇ, ਕੰਮ।
ਜੀ ਹੁਣ ਕਦੋਂ ਕੰਮ ਢਿੱਲਾ ਹੋਊਗਾ, ਆਪਾਂ ਤੁਹਾਡੇ ਸਹੁਰੇ ਜਾ ਆਈਏ।
ਨਿੰਮਿਆ ਕਿੰਨਿਆਂ ਮਰਜ਼ੀ ਕੁੱਤ ਕਤਾੜੀਆਂ ਕੱਢ ਲੈ ਮੇਰੇ ਸਾਲਿਆ, ਤੈਨੂੰ ਛੁੱਟੀ ਨਹੀਂ ਦਿੰਦਾ ਹੈਗਾ। ਹੈਲੋ, ਹਾਂ ਜੱਸ, ਉਹ ਪਹੁੰਚ ਰਿਹਾ ਘਰੇ ਯਾਰ। ਉਹ ਕਿੱਡੀ ਗੱਲ ਹੈ, ਕਿਉਂ ਘਬਰਾਉਣੇ ਹੁੰਦੇ ਹੋ ਯਾਰ? ਪਹੁੰਚ ਰਿਹਾ ਘਰੇ ਮੈਂ ਤੈਨੂੰ ਜਦੋਂ ਕਹਿਤਾ ਯਾਰ। ਗੇਟ ਖੋਲ, ਮੈਂ ਤੂੰ ਤੌਲੀਆ ਫੜਾ, ਮੈਂ ਨਹਾਉਣਾ ਹੈਗਾ।
ਆ ਫੜੋ ਤੌਲੀਆ।
ਤੈਨੂੰ ਕਿੰਨੇ ਵਾਰੀ ਕਿਹਾ ਮੈਨੂੰ ਕੱਚੀ ਨੀਂਦ ਨਾ ਉਠਾਇਆ ਕਰ, ਉੱਥੇ ਮੈਨੂੰ ਡਿਊਟੀ ਤੇ ਟੂਲੇ ਆਈ ਜਾਂਦੇ ਨੇ, ਅਗਲਾ ਸ਼ਿਕਾਇਤ ਕਰ ਦੂ, ਕਿਉਂਕਿ ਡਿਊਟੀ ਸਖਤ ਹੈ, ਚੀਖਾਂ ਬੰਦ ਨੇ, ਕੰਮ ਟੈਟ ਹੈ।